ਅੱਖਾਂ ਦੀ ਜਿਹੜੀ ਸਿਹਤ ਹੈ, ਉਹ ਕਿਉਂ ਜ਼ਰੂਰੀ ਹੈ ਜੀ?
ਅੱਖਾਂ ਸਰੀਰ ਦਾ ਸਭ ਤੋਂ ਮਹੱਤਵਪੂਰਨ ਅੰਗ ਹੈ। ਸਾਡੇ ਦਿਮਾਗ ਦੇ ਵਿੱਚੋਂ 12 ਨਾੜੀਆਂ ਨਿਕਲਦੀਆਂ ਕੁੱਲ, ਜਿਹੜੀਆਂ ਸਾਡੇ ਸਾਰੇ ਸਰੀਰ ਤੇ ਉੱਤੇ ਕੰਟਰੋਲ ਕਰਦੀਆਂ।
ਇੱਕ ਦੂਜੇ ਦੀ ਸਲਾਹ ਤੋਂ ਬਿਨਾਂ ਅੱਖਾਂ ਦੀ ਜਾਂਚ ਕਦੋਂ ਕਰਵਾ ਲੈਣੀ ਚਾਹੀਦੀ ਹੈ?
ਸਭ ਤੋਂ ਪਹਿਲਾਂ ਤਾਂ ਛੋਟੇ ਬੱਚੇ ਦੀ ਹੋਣੀ ਚਾਹੀਦੀ ਹੈ ਜੀ। ਜਦੋਂ ਕੁਝ ਦਿਨਾਂ ਦਾ ਹੀ ਹੋਵੇ ਨਾ, ਤੇ ਮੁੱਢਲੀ ਜਾਂਚ ਬਾਹਰਲੇ ਮੁਲਕਾਂ 'ਚ ਤਾਂ ਹੁੰਦੀ ਹੈ ਜੀ। ਫਿਰ ਜਦੋਂ 3 ਮਹੀਨੇ ਦਾ ਹੁੰਦਾ ਜਾਂ ਸਾਲ ਦਾ ਹੁੰਦਾ, ਜਾਂਚ ਹੁੰਦੀ ਹੈ। ਉਹਨਾਂ ਨੂੰ ਪਤਾ ਹੀ, ਕਈਆਂ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਉਹਦੀ ਚੰਗੀ ਅੱਖ ਤੇ ਹੱਥ ਰੱਖ ਲੈਂਦੇ ਆ, ਫਿਰ ਦੇਖਦੇ ਆ ਦੂਜੇ ਕੋਲ ਤਾਂ ਦਿਸ ਹੀ ਨਹੀਂ ਰਿਹਾ, ਫਿਰ ਸਾਡੇ ਕੋਲ ਦੌੜੇ ਆਉਂਦੇ ਆ। ਜੇ ਐਨਕ ਲੱਗੀ ਹੋਈ ਹੈ ਤਾਂ ਹਰ ਸਾਲ ਚੈੱਕ ਕਰਾਉਣਾ ਚਾਹੀਦਾ, ਠੀਕ ਹੈ। ਜੇ ਐਨਕ ਵੀ ਨਹੀਂ ਲੱਗੀ, ਵੈਸੇ ਵੀ ਆਪਾਂ ਨਰੋਏ ਆ, ਤਾਂ 40 ਸਾਲ ਤੇ ਜਾ ਕੇ ਇੱਕ ਵਾਰ ਚੈੱਕਅਪ ਜ਼ਰੂਰੀ ਹੈ। ਸ਼ੂਗਰ ਵਾਲੇ ਮਰੀਜ਼ਾਂ ਦੇ ਜਿਹੜੇ ਅੱਖਾਂ ਦੇ ਪਿਛਲੇ ਪਰਦੇ ਦੇ ਉੱਤੇ ਨੁਕਸ ਪੈਂਦੇ ਨੇ, ਜੋ ਪ੍ਰਭਾਵ ਪੈਂਦੇ ਨੇ, ਦੁਸ਼ਪ੍ਰਭਾਵ ਪੈਂਦੇ ਨੇ, ਉਹਨਾਂ ਨੂੰ ਸੱਚੀ ਜੇ ਪਹਿਲਾਂ ਨਾ ਠੱਲਿਆ ਜਾਵੇ ਨਾ, ਤੇ ਮਗਰੋਂ ਫਿਰ ਪਿੱਛੋਂ ਹੱਥ ਨਹੀਂ ਆਉਂਦਾ।
ਜੇਕਰ ਆਪਾਂ ਸ਼ੁਰੂਆਤੀ ਲੱਛਣਾਂ ਦੀ ਗੱਲ ਕਰੀਏ ਤਾਂ ਬਿਮਾਰੀ ਕੋਈ ਵੀ ਅੱਖ ਦੀ ਸ਼ੁਰੂ ਹੋਣੀ ਆ ਤਾਂ ਕੀ ਹੋ ਸਕਦਾ ਹੈ?
ਕਾਲਾ ਮੋਤੀਆ ਹੈ ਜਿਹੜਾ, ਇਹ ਵੀ ਦੋ ਕਿਸਮਾਂ ਦਾ ਹੁੰਦਾ ਹੈ। ਇੱਕ ਹੌਲੀ ਹੌਲੀ ਆਉਂਦਾ, ਇੱਕ ਤੇਜ਼ੀ ਨਾਲ ਆਉਂਦਾ। ਜਿਹੜਾ ਹੌਲੀ ਹੌਲੀ ਆਉਂਦਾ ਇਹ ਬੜਾ ਖਤਰਨਾਕ ਹੈ, ਇਹਨੂੰ ਤਾਂ ਕਾਲਾ ਚੋਰ ਕਹਿ ਦਿੰਦੇ ਆ। ਹੌਲੀ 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 ਉਦੋਂ ਸਾਰੀ ਨਿਗਾਹ ਖਾ ਜਾਂਦਾ ਤੇ ਮਰੀਜ਼ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਪੱਲੇ ਥੋੜਾ ਕੁਛ ਰਹਿ ਗਿਆ।
ਜੇਕਰ ਕੋਈ ਫ੍ਰੀ ਬੈਠਾ ਹੈ ਤਾਂ ਮੋਬਾਈਲ ਦੇ ਉੱਤੇ ਸਕਰੋਲ ਲਗਾਤਾਰ ਕਰ ਰਿਹਾ ਹੈ, ਜਾਂ ਫਿਰ ਕਈ ਲੋਕ ਘੰਟਿਆਂ ਬੱਧੀ, ਮਤਲਬ ਕਈ ਲੰਮਾ ਸਮਾਂ ਜਿਹੜਾ ਉਹ ਫਿਲਮਾਂ ਹੀ ਦੇਖਦੇ ਰਹਿੰਦੇ ਨੇ ਕਿ ਘਰੇ ਬੈਠੇ ਨੇ, ਅੱਜ ਛੁੱਟੀ ਸੀ ਯਾਰ, ਅੱਜ ਆਪਾਂ ਸਾਰਾ ਦਿਨ ਟੀਵੀ ਦੇਖਣਾ ਹੈ। ਤਾਂ ਇੱਕ ਕਿਹਾ ਜਾਂਦਾ ਕਿ ਡਿਜੀਟਲ ਆਈ ਸਟ੍ਰੇਨ, ਉਹ ਕੀ ਹੈ ਤੇ ਕਿੰਨਾ ਕੁ ਖਤਰਨਾਕ ਹੋ ਸਕਦਾ ਹੈ ਜੀ?
There is a rule called 20-20-20. Har 20 minute ਬਾਅਦ 20 ਸਕਿੰਟਾਂ ਦਾ ਆਰਾਮ ਜ਼ਰੂਰ ਦਿਓ ਔਰ ਉਸ ਆਰਾਮ ਦੇ ਦੌਰਾਨ ਘੱਟੋ ਘੱਟ 20 ਫੁੱਟ ਦੂਰ ਦੇਖੋ ਜੀ। ਮੋਬਾਈਲ ਓਨਾ ਹੀ ਦਿਓ ਜਿੰਨਾ ਲਾਜ਼ਮੀ ਹੈ। ਇਸ ਮੇਰੀ ਰਾਏ ਜਿਹੜੀ ਹੈ ਡਾਇਰੈਕਟ ਮਾਪਿਆਂ ਨੂੰ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਤੁਸੀਂ Brar Eye Hospital ਬਾਰੇ ਜ਼ਰੂਰ ਸੁਣਿਆ ਹੋਵੇਗਾ, ਖਾਸ ਤੌਰ ਦੇ ਉੱਤੇ ਕੋਟਕਪੂਰਾ ਤੇ ਬਠਿੰਡਾ ਦੇ ਆਸ-ਪਾਸ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਤੇ ਹੁਣ ਤਾਂ ਜੇਕਰ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ Brar Eye Hospital ਦੀ ਕਾਫੀ ਚਰਚਾ ਹੈ, ਕਿਉਂਕਿ ਕਈ ਜਿਹੜੇ ਮਰੀਜ਼ ਨੇ ਉਹਨਾਂ ਵਾਸਤੇ ਉਮੀਦ ਦਾ ਕੇਂਦਰ ਬਣਿਆ ਹੋਇਆ ਹੈ, ਕਿਉਂਕਿ ਅੱਖਾਂ ਦੇ ਨਾਲ ਜੁੜਿਆ ਹੋਇਆ ਇਹ ਮਸਲਾ ਹੈ, ਤਾਂ ਇਸ ਕਰਕੇ ਹਸਪੀਟਲ ਦਾ ਚਰਚਾ ਦੇ ਵਿੱਚ ਰਹਿਣਾ ਲਾਜ਼ਮੀ ਹੈ। ਅੱਜ ਅਸੀਂ ਉਚੇਚੇ ਤੌਰ ਦੇ ਉੱਤੇ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇਸੇ ਹਸਪਤਾਲ ਦੇ ਵਿੱਚ ਪਹੁੰਚ ਕੇ ਡਾਕਟਰ PS Brar ਹੋਰਾਂ ਦੇ ਨਾਲ। ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।
ਬਰਾੜ ਸਾਹਿਬ, ਅੱਖਾਂ ਦੀ ਗੱਲ ਕਰੀਏ ਤਾਂ ਅੱਖਾਂ ਦੇ ਨਾਲ ਬੜੀਆਂ ਕਹਾਵਤਾਂ, ਬੜੇ ਮੁਹਾਵਰੇ ਜੁੜੇ ਹੋਏ ਨੇ। ਕਹਿੰਦੇ ਅੱਖਾਂ ਗਈਆਂ ਜਹਾਨ ਗਿਆ। ਮਤਲਬ ਪ੍ਰਮਾਤਮਾ ਨੇ ਸਾਨੂੰ ਇੱਕ ਅਜਿਹੀ ਚੀਜ਼ ਫਿੱਟ ਕਰਕੇ ਭੇਜੀ ਹੈ ਕਿ ਜਿਹਦੇ ਨਾਲ ਅਸੀਂ ਕੁਦਰਤੀ ਨਜ਼ਾਰੇ ਵੀ ਦੇਖਦੇ ਹਾਂ, ਆਪਸ ਦੇ ਵਿੱਚ ਰਿਸ਼ਤਿਆਂ ਨੂੰ ਵੀ ਦੇਖਦੇ ਹਾਂ, ਮਿਲਦੇ ਹਾਂ, ਗਿਲਦੇ ਹਾਂ ਤੇ ਪਹਿਚਾਣ ਰੱਖਦੇ ਹਾਂ ਸਿਰਫ ਅੱਖਾਂ ਦੇ ਨਾਲ। ਪਰ ਅੱਖਾਂ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸਾਹਮਣਾ ਕਰ ਰਹੀਆਂ ਨੇ, ਅੱਖਾਂ ਨੂੰ ਕਈ ਤਰ੍ਹਾਂ ਦੇ ਰੋਗ ਲੱਗ ਰਹੇ ਨੇ। ਸਭ ਤੋਂ ਵੱਡਾ ਇਹ ਹੈ ਕਿ ਸਾਡੀ ਜਿਹੜੀ ਜੀਵਨ ਸ਼ੈਲੀ ਹੈ ਉਹਦਾ ਪ੍ਰਭਾਵ ਕਾਫੀ ਪੈ ਰਿਹਾ ਹੈ। ਕਈ ਤਰ੍ਹਾਂ ਦੇ ਭਰਮ ਵੀ ਨੇ, ਕਈ ਜਿਹੜੇ ਆਮ ਲੋਕ ਗੱਲ ਕਰਦੇ ਨੇ ਤਾਂ ਆਪਣੀ ਆਪਣੀ ਸਲਾਹ ਦੇ ਦਿੰਦੇ ਨੇ ਵੀ ਭਾਈ ਤੇਰੀਆਂ ਅੱਖਾਂ ਤਾਂ ਖਰਾਬ ਨੇ, ਤੇਰੀ ਰੋਸ਼ਨੀ ਤਾਂ ਘਟ ਗਈ ਹੈ, ਤੂੰ ਇੱਥੋਂ ਇਹ ਐਨਕ ਲਵਾ ਲਾ, ਇੱਦਾਂ ਕਰ ਲਾ। ਮਤਲਬ ਉਹਨਾਂ ਵਹਿਮਾਂ ਭਰਮਾਂ ਦੇ ਆਪਾਂ ਅੱਜ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਜਾਨਣਾ ਚਾਹੀਏ ਤਾਂ ਅੱਖਾਂ ਦੀ ਜਿਹੜੀ ਸਿਹਤ ਹੈ ਉਹ ਕਿਉਂ ਜ਼ਰੂਰੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਅੱਖਾਂ ਸਰੀਰ ਦਾ ਸਭ ਤੋਂ ਮਹੱਤਵਪੂਰਨ ਅੰਗ ਹੈ।
ਜੀ।
ਸਾਡੇ ਦਿਮਾਗ ਦੇ ਵਿੱਚੋਂ 12 ਨਾੜੀਆਂ ਨਿਕਲਦੀਆਂ ਕੁੱਲ, ਜਿਹੜੀਆਂ ਸਾਡੇ ਸਾਰੇ ਸਰੀਰ ਤੇ ਉੱਤੇ ਕੰਟਰੋਲ ਕਰਦੀਆਂ।
ਜੀ।
ਵਿੱਚੋਂ 5 ਜਾਂ 6 ਅੱਖਾਂ ਦੇ ਦੁਆਲੇ ਘੁੰਮਦੀਆਂ,
ਜੀ।
ਉਹ ਅੱਖਾਂ ਨੂੰ ਕੰਟਰੋਲ ਕਰਨ 'ਚ ਲੱਗੀਆਂ ਰਹਿੰਦੀਆਂ। ਅੱਖਾਂ ਐਡਾ ਮਹੱਤਵਪੂਰਨ ਅੰਗ ਹੈ। ਸਾਡੇ ਜੋ ਸਾਨੂੰ ਵਾਤਾਵਰਣ ਦਾ ਗਿਆਨ ਹੁੰਦਾ ਹੈ, ਉਹਦੇ ਵਿੱਚ ਅੱਖਾਂ ਦਾ ਰੋਲ ਸਭ ਤੋਂ ਮਹੱਤਵਪੂਰਨ ਹੈ ਸਾਡੀਆਂ ਸਾਰੀਆਂ ਇੰਦਰੀਆਂ ਤੋਂ।
ਜੀ।
ਅਸੀਂ ਅੱਖਾਂ ਰਾਹੀਂ ਦੇਖ ਕੇ ਦਿਮਾਗ ਨੂੰ ਸੁਨੇਹਾ ਦਿੰਦੇ ਹਾਂ ਤੇ ਦਿਮਾਗ ਫਿਰ ਉਹਦੇ ਮੁਤਾਬਕ ਸਾਡੇ ਸਾਰੇ ਸਰੀਰ ਨੂੰ ਨਿਰਦੇਸ਼ ਦਿੰਦਾ ਜੋ ਵੀ ਕੁਝ ਕਰਨਾ ਹੋਵੇ। ਸੰਭਾਲ ਤਾਂ ਸਾਰੇ ਸਰੀਰ ਦੀ ਜ਼ਰੂਰੀ ਹੈ, ਔਰ ਸਰੀਰ ਦੇ ਸਭ ਤੋਂ ਮਹੱਤਵਪੂਰਨ ਅੰਗ ਜਿਵੇਂ ਅੱਖਾਂ ਹੈ, ਦਿਲ ਹੈ, ਇਹਨਾਂ ਦੀ ਸੰਭਾਲ ਨੈਚੁਰਲੀ ਜ਼ਿਆਦਾ ਜ਼ਰੂਰੀ ਹੁੰਦੀ ਕਿਉਂਕਿ ਮਹੱਤਵਪੂਰਨ ਅੰਗ ਹੈ ਸਾਡੇ ਸਰੀਰ ਦਾ, ਸਾਨੂੰ ਬਾਹਰਲੇ ਦੁਨੀਆ ਨਾਲ ਜੋੜਨ ਵਾਲਾ ਅੰਗ ਹੈ ਇਹ।
ਜੀ।
ਸੰਭਾਲ ਕਿਵੇਂ ਕਰੀਏ ਇਹ ਪੁੱਛਣਾ।
ਬਿਲਕੁਲ ਜੀ।
ਹਾਂ
ਡਾਕਟਰ ਸਾਹਿਬ, ਇੱਕ ਇਹ ਹੁੰਦਾ ਹੈ ਕਿ ਅਕਸਰ ਗੱਲਬਾਤ ਚੱਲਦੀ ਹੈ, ਆਪਾਂ ਕਿਤੇ ਘਰ ਬੈਠੇ ਹੋਈਏ, ਇੱਕ ਦੂਜੇ ਨੂੰ ਪੁੱਛੀਦਾ ਵੀ ਤੇਰੀਆਂ ਅੱਖਾਂ ਯਾਰ, ਉਹ ਕਹਿੰਦਾ ਮੈਨੂੰ ਥੋੜ੍ਹਾ ਜਿਹਾ ਝੋਲਾ ਦਿਸਦਾ ਹੈ, ਮੈਨੂੰ ਧੁੰਦਲਾ ਦਿਸਦਾ ਹੈ। ਮਤਲਬ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇੱਕ ਦੂਜੇ ਦੀ ਸਲਾਹ ਤੋਂ ਬਿਨਾਂ ਅੱਖਾਂ ਦੀ ਜਾਂਚ ਕਦੋਂ ਕਰਵਾ ਲੈਣੀ ਚਾਹੀਦੀ ਹੈ?
ਸਭ ਤੋਂ ਪਹਿਲਾਂ ਤਾਂ ਛੋਟੇ ਬੱਚੇ ਦੀ ਹੋਣੀ ਚਾਹੀਦੀ ਹੈ ਜੀ।
ਜੀ।
ਜਦੋਂ ਕੁਝ ਦਿਨਾਂ ਦਾ ਹੀ ਹੋਵੇ ਨਾ, ਤੇ ਮੁੱਢਲੀ ਜਾਂਚ ਬਾਹਰਲੇ ਮੁਲਕਾਂ 'ਚ ਤਾਂ ਹੁੰਦੀ ਹੈ ਜੀ।
ਫਿਰ ਜਦੋਂ 3 ਮਹੀਨੇ ਦਾ ਹੁੰਦਾ ਜਾਂ ਸਾਲ ਦਾ ਹੁੰਦਾ, ਜਾਂਚ ਹੁੰਦੀ ਹੈ। ਬਹੁਤ ਸਾਰੇ ਕਾਫੀ ਬੱਚੇ ਐਸੇ ਨੇ ਜਿਨ੍ਹਾਂ ਦੀ ਜਮਾਂਦਰੂ ਤੌਰ ਤੇ ਇੱਕ ਅੱਖ ਦੀ ਨਿਗਾਹ ਹੁੰਦੀ ਹੈ, ਇੱਕ ਦੀ ਨਹੀਂ ਹੁੰਦੀ। ਜੇ ਅਸੀਂ ਚੈੱਕ ਕਰ ਲਵਾਂਗੇ ਤਾਂ ਉਹਦਾ ਇਲਾਜ ਹੈ। 5% ਆਬਾਦੀ ਦੇ ਲੋਕ ਲਗਭਗ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਇੱਕ ਅੱਖੋਂ ਚੰਗੀ ਤਰ੍ਹਾਂ ਦਿਸਦਾ ਹੀ, ਅੱਧਾ ਦਿਸਦਾ ਜਾਂ ਘੱਟ, ਉਸ ਤੋਂ ਵੀ ਘੱਟ ਦਿਸਦਾ ਜੀ। ਔਰ ਉਹਨਾਂ ਨੇ ਦੁਨੀਆ ਇਸ ਤਰ੍ਹਾਂ ਹੀ ਦੇਖੀ ਹੁੰਦੀ ਹੈ। ਉਹ ਇਹ ਸੋਚਦੇ ਆ ਕਿ ਸਾਰਿਆਂ ਨੂੰ ਇਸ ਤਰ੍ਹਾਂ ਦਿਸਦਾ। ਜਦੋਂ ਸਾਡੇ ਕੋਲ ਉਹਨਾਂ ਨੂੰ ਪਤਾ ਹੀ, ਕਈਆਂ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਉਹਦੀ ਚੰਗੀ ਅੱਖ ਤੇ ਹੱਥ ਰੱਖ ਲੈਂਦੇ ਆ, ਫਿਰ ਦੇਖਦੇ ਆ ਦੂਜੇ ਅੱਖੋਂ ਤਾਂ ਦਿਸ ਹੀ ਨਹੀਂ ਰਿਹਾ, ਫਿਰ ਸਾਡੇ ਕੋਲ ਦੌੜੇ ਆਉਂਦੇ ਆ। ਜੇ ਐਸੇ ਲੋਕਾਂ ਨੂੰ 1 ਸਾਲ, 2 ਸਾਲ, 3 ਸਾਲ, 4 ਸਾਲ ਦੀ ਉਮਰ ਦੇ ਵਿੱਚ ਸ਼ਨਾਖਤ ਕਰਕੇ ਇਲਾਜ ਸ਼ੁਰੂ ਕਰ ਦਿੱਤਾ ਜਾਵੇ, ਉਹ 90% ਤੱਕ ਆਪਦੀ ਨਜ਼ਰ ਵਾਪਸ ਲੈ ਸਕਦੇ ਨੇ। ਸੋ ਮੁੱਢਲੀ ਉਮਰ 'ਚ ਚੈੱਕ ਹੋਣਾ ਜ਼ਰੂਰੀ ਹੈ। ਫਿਰ ਜੇ ਸਾਰਾ ਕੁਝ ਠੀਕ ਹੈ ਤਾਂ 18 ਸਾਲ ਦੀ ਉਮਰ ਤੱਕ ਜੇ ਕੋਈ ਐਨਕ ਨਹੀਂ ਲੱਗੀ ਤਾਂ ਹਰ 3-4 ਸਾਲ ਬਾਅਦ ਇੱਕ ਵਾਰੀ ਚੈੱਕ ਕਰਾਉਣਾ ਚਾਹੀਦਾ। ਠੀਕ ਹੈ। ਉਸ ਤੋਂ ਬਾਅਦ 40 ਸਾਲ ਤੋਂ ਬਾਅਦ ਫਿਰ ਚੈੱਕਅਪ ਸ਼ੁਰੂ ਹੋ ਜਾਂਦੀ ਹੈ। ਜੇ ਐਨਕ ਲੱਗੀ ਹੋਈ ਹੈ ਤਾਂ ਹਰ ਸਾਲ ਚੈੱਕ ਕਰਾਉਣਾ ਚਾਹੀਦਾ। ਠੀਕ ਹੈ। ਜੇ ਐਨਕ ਵੀ ਨਹੀਂ ਲੱਗੀ, ਵੈਸੇ ਵੀ ਆਪਾਂ ਨਰੋਏ ਆ, ਤਾਂ 40 ਸਾਲ ਤੇ ਜਾ ਕੇ ਇੱਕ ਵਾਰ ਚੈੱਕਅਪ ਜ਼ਰੂਰੀ ਹੈ, ਕਿਉਂਕਿ ਕਾਲਾ ਮੋਤੀਏ ਵਰਗੀਆਂ ਕਈ ਬਿਮਾਰੀਆਂ ਚੁੱਪਚਾਪ ਅਛੋਪਲੇ ਜਿਹੇ ਆ ਜਾਂਦੀਆਂ, ਸਾਨੂੰ ਦਬੋਚ ਲੈਂਦੀਆਂ। ਸੋ 40 ਸਾਲ ਤੋਂ ਬਾਅਦ ਇੱਕ ਵਾਰ, ਜੇ ਬਿਲਕੁਲ ਨਾਰਮਲ ਨੇ ਤੇ ਹਰ 3-4 ਸਾਲ ਬਾਅਦ ਜ਼ਰੂਰੀ ਹੈ। ਜੇ ਕੋਈ ਦਿੱਕਤ ਹੈ ਤਾਂ ਡਾਕਟਰ ਦੀ ਸਲਾਹ ਦੇ ਮੁਤਾਬਕ 6 ਮਹੀਨੇ ਹਰ ਸਾਲ ਬਾਅਦ ਜ਼ਰੂਰੀ ਹੈ। ਜੇ ਤੁਹਾਨੂੰ ਸ਼ੂਗਰ ਹੈ ਤਾਂ ਹਰ ਸਾਲ ਜ਼ਰੂਰੀ ਹਨ, ਜੇ ਅੱਖਾਂ ਠੀਕ ਵੀ ਹਨ ਤਾਂ ਵੀ, ਕਿਉਂਕਿ ਸ਼ੂਗਰ ਵਾਲੇ ਮਰੀਜ਼ਾਂ ਦੇ ਜਿਹੜੇ ਅੱਖਾਂ ਦੇ ਪਿਛਲੇ ਪਰਦੇ ਦੇ ਉੱਤੇ ਨੁਕਸ ਪੈਂਦੇ ਨੇ, ਜੋ ਪ੍ਰਭਾਵ ਪੈਂਦੇ ਨੇ, ਦੁਸ਼ਪ੍ਰਭਾਵ ਪੈਂਦੇ ਨੇ, ਉਹਨਾਂ ਨੂੰ ਸੱਚੀ ਜੇ ਪਹਿਲਾਂ ਨਾ ਠੱਲਿਆ ਜਾਵੇ ਨਾ ਤੇ ਮਗਰੋਂ ਫਿਰ ਪਿੱਛੋਂ ਹੱਥ ਨਹੀਂ ਆਉਂਦੇ।
ਜੀ। ਜਿਸ ਤਰ੍ਹਾਂ ਡਾਕਟਰ ਸਾਹਿਬ ਤੁਸੀਂ ਗੱਲ ਕੀਤੀ ਹੈ ਕਿ ਕਈ ਜਿਹੜੀਆਂ ਬਿਮਾਰੀਆਂ ਨੇ, ਜੇਕਰ ਆਪਾਂ ਰੂਟੀਨ ਦੇ ਵਿੱਚ ਚੈੱਕਅਪ ਨਹੀਂ ਕਰਵਾਉਂਦੇ ਤਾਂ ਉਹ ਅਣਕਈਆਂ ਜੀਆਂ ਚੁੱਪ ਚਪੀਤੇ ਆ ਕੇ ਅੱਖਾਂ ਨੂੰ ਪੈ ਜਾਂਦੀਆਂ ਨੇ। ਪਰ ਜੇਕਰ ਆਪਾਂ ਸ਼ੁਰੂਆਤੀ ਲੱਛਣਾਂ ਦੀ ਗੱਲ ਕਰੀਏ ਤਾਂ ਬਿਮਾਰੀ ਕੋਈ ਵੀ ਅੱਖ ਦੀ ਸ਼ੁਰੂ ਹੋਣੀ ਆ ਤਾਂ ਉਹ ਕੀ ਹੋ ਸਕਦੇ ਨੇ?
ਦੇਖੋ ਜੀ, ਇਹ ਐਕਚੁਅਲੀ ਬੜਾ ਵੱਡਾ ਸਵਾਲ ਹੈ। ਇਹ ਹਰ ਬਿਮਾਰੀ ਬਾਰੇ ਡਿਪੈਂਡ ਕਰਦਾ ਕਿਹੜੀ ਬਿਮਾਰੀ ਦਾ ਕੀ ਲੱਛਣ ਨੇ। ਉਦਾਹਰਨ ਵਜੋਂ ਮੈਂ ਚਿੱਟੇ ਮੋਤੀਏ ਦੀ ਗੱਲ ਕਰਦਾ। ਚਿੱਟੇ ਮੋਤੀਏ ਦੇ ਸ਼ੁਰੂਆਤੀ ਲੱਛਣ ਹੈ ਕਿ ਉਹਨੂੰ ਘੱਟ ਦਿਸਣ ਲੱਗ ਜਾਂਦਾ, ਐਨਕ ਦਾ ਨੰਬਰ ਜਲਦੀ ਬਦਲਣ ਲੱਗ ਜਾਂਦਾ, ਰਾਤ ਨੂੰ ਕਈਆਂ ਨੂੰ ਧੁੰਦਲਾ ਦਿਸਦਾ, ਕਈਆਂ ਨੂੰ ਧੁੱਪੇ ਧੁੰਦਲਾ ਦਿਸਣ ਲੱਗ ਜਾਂਦਾ, ਕਈਆਂ ਨੂੰ ਰੰਗ ਚੰਗੀ ਤਰ੍ਹਾਂ ਪਛਾਣਨੋਂ ਹਟ ਜਾਂਦਾ, ਕਈਆਂ ਨੂੰ ਟੀਵੀ ਨਹੀਂ ਸਵਾਰ ਕੇ ਦਿਸਦਾ, ਕਈਆਂ ਨੂੰ ਅਖਬਾਰ ਮੋਬਾਈਲ ਦੇ ਅੱਖਰ ਧੁੰਦਲੇ ਦਿਸਣ ਲੱਗ ਜਾਂਦੇ ਨੇ, ਨਜ਼ਰ ਦਾ ਧੁੰਦਲਾਪਣ, ਕਈਆਂ ਨੂੰ ਦੋ ਦੋ ਤਿੰਨ ਤਿੰਨ ਦਿਸਣ ਲੱਗ ਜਾਂਦੇ ਨੇ।
ਕਈਆਂ ਨੂੰ ਰੰਗ ਬਰੰਗੇ ਘੇਰੇ ਦਿਸਣ ਲੱਗ ਜਾਂਦੇ ਨੇ। ਸੋ ਇਹ ਚਿੱਟੇ ਮੋਤੀਏ ਦੇ ਸ਼ੁਰੂਆਤੀ ਲੱਛਣ ਨੇ। ਕਾਲਾ ਮੋਤੀਆ ਜਿਹੜਾ, ਇਹ ਵੀ ਇੱਕ ਦੋ ਕਿਸਮਾਂ ਦਾ ਹੁੰਦਾ। ਇੱਕ ਹੌਲੀ ਹੌਲੀ ਆਉਂਦਾ, ਇੱਕ ਤੇਜ਼ੀ ਨਾਲ ਆਉਂਦਾ। ਜਿਹੜਾ ਹੌਲੀ ਹੌਲੀ ਆਉਂਦਾ, ਇਹ ਬੜਾ ਖਤਰਨਾਕ ਹੈ, ਇਹਨੂੰ ਕਾਲਾ ਚੋਰ ਕਹਿ ਦਿੰਦੇ ਆ। ਹੌਲੀ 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 ਉਦੋਂ ਸਾਰੀ ਨਿਗਾਹ ਖਾ ਜਾਂਦਾ ਤੇ ਮਰੀਜ਼ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਪੱਲੇ ਥੋੜਾ ਕੁਝ ਰਹਿ ਗਿਆ। ਇਹ ਸਾਈਡਾਂ ਤੋਂ ਨਿਗਾਹ ਨੂੰ ਘਟਾਉਂਦਾ। ਕਾਲੇ ਮੋਤੀਏ ਦੇ ਲੱਛਣ ਕੀ ਹੈ? ਸਿਰ ਦੁਖਣ ਲੱਗ ਜਾਂਦਾ ਕਈ ਵਾਰੀ, ਠੀਕ ਹੈ, ਰਾਤ ਨੂੰ ਸਤਰੰਗੀਆਂ ਪੀਂਘਾਂ ਗੋਲ ਚੱਕਰ ਨਜ਼ਰ ਆਉਂਦੇ ਨੇ, ਸਾਈਡਾਂ ਤੋਂ ਦਿਸਣਾ ਬੰਦ ਹੋ ਜਾਂਦਾ। ਹੌਲੀ ਹੌਲੀ ਜਿੱਧਰ ਦੇਖਦੇ ਆ ਸਿਰਫ ਉਧਰ ਸਾਹਮਣੇ ਦਿਸਦਾ, ਪਾਸੇ ਵਾਲਾ ਦਿਸਣਾ ਬੰਦ ਹੋ ਜਾਂਦਾ। ਸੋ ਜੇ ਆਪਾਂ ਡਾਕਟਰ ਤੋਂ ਚੈੱਕ ਕਰਾਵਾਂਗੇ ਤੇ ਬੜੇ ਆਰਾਮ ਨਾਲ ਇਹ ਚੀਜ਼ਾਂ ਪਤਾ ਲੱਗ ਸਕਦੀਆਂ। ਔਰ ਫਿਰ ਦੁਬਾਰਾ ਮੈਂ ਦੱਸ ਰਿਹਾ, ਹੁਣੇ ਦੱਸ ਕੇ ਹਟਿਆ ਕਿ ਸ਼ੂਗਰ ਵਾਲੇ ਮਰੀਜ਼ਾਂ ਦਾ ਬਹੁਤ ਖਾਸ ਖਿਆਲ ਰੱਖਣਾ ਪੈਂਦਾ। ਸ਼ੂਗਰ ਦੇ ਮਰੀਜ਼ਾਂ ਦਾ ਚੁੱਪਚਾਪ ਉਦੋਂ ਪਤਾ ਲੱਗਦਾ ਜਦੋਂ ਉਹਨਾਂ ਦੀ ਪਰਦੇ ਦੀ ਕੋਈ ਨਸ ਫਟ ਜਾਂਦੀ ਹੈ ਤੇ ਨਿਗਾਹ ਇੱਕਦਮ ਚਲੀ ਜਾਂਦੀ ਹੈ। ਜੇ ਉਹੀ ਮਰੀਜ਼ ਸਾਡੇ ਕੋਲੇ ਸਾਲ, 2 ਸਾਲ, 3 ਸਾਲ ਪਹਿਲਾਂ ਆਇਆ ਹੋਵੇ ਤਾਂ ਸਾਨੂੰ ਦੇਖ ਲਈਦਾ ਇਹ ਤਾਂ ਵੀ ਸ਼ੂਗਰ ਦੇ ਨਾਲ ਪਰਦਾ ਤਾਂ ਘੁਣਿਆਂ ਨੂੰ ਖਾਧਾ ਜਾ ਰਿਹਾ, ਇਹਦਾ ਹੁਣੇ ਇਲਾਜ ਕਰੀਏ, ਫਿਰ ਅਸੀਂ ਕਰ ਸਕਦੇ ਹਾਂ। ਜੇ ਆਇਆ ਹੀ ਨਾ ਮਰੀਜ਼, ਕੰਮ ਹੀ ਲੱਗਾ ਰਹਿ ਜਾ, ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਲੱਗਿਆ ਸ਼ੂਗਰ ਵੀ ਹੈ ਤੇ ਆਇਆ ਵੀ ਨਹੀਂ, ਤਾਂ ਜਦੋਂ ਨਾੜੀ ਫਟੂਗੀ, ਜਦੋਂ ਨਿਗਾਹ ਜਾਊਗੀ, ਉਦੋਂ ਆਏਗਾ। ਸੋ ਰੂਟੀਨ ਦੀ ਜਾਂਚ ਤਾਂ ਇਹਨਾਂ ਬਿਮਾਰੀਆਂ ਵਿੱਚ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ ਜੀ। ਤੇ ਡਾਕਟਰ ਸਾਹਿਬ, ਜਿਵੇਂ ਅੱਜ ਕੱਲ੍ਹ ਸਾਰੇ ਲੋਕ ਨੇ ਉਹ ਸਕਰੀਨ ਦੇ ਉੱਤੇ ਜ਼ਿਆਦਾ ਧਿਆਨ ਦਿੰਦੇ ਨੇ। ਜੇਕਰ ਕੋਈ ਆਫਿਸ ਦੇ ਵਿੱਚ ਬੈਠਾ ਹੈ ਤਾਂ ਉਹ ਕੰਪਿਊਟਰ ਦੀ ਸਕਰੀਨ ਦੇ ਉੱਤੇ ਕੰਮ ਕਰ ਰਿਹਾ ਹੈ, ਜੇਕਰ ਕੋਈ ਫ੍ਰੀ ਬੈਠਾ ਹੈ ਤਾਂ ਮੋਬਾਈਲ ਦੇ ਉੱਤੇ ਸਕਰੋਲ ਲਗਾਤਾਰ ਕਰ ਰਿਹਾ ਹੈ, ਜਾਂ ਫਿਰ ਕਈ ਲੋਕ ਘੰਟਿਆਂ ਬੱਧੀ ਮਤਲਬ ਕਈ ਲੰਮਾ ਸਮਾਂ ਜਿਹੜਾ ਉਹ ਫਿਲਮਾਂ ਹੀ ਦੇਖਦੇ ਰਹਿੰਦੇ ਨੇ ਕਿ ਘਰੇ ਬੈਠੇ ਨੇ, ਅੱਜ ਛੁੱਟੀ ਸੀ ਯਾਰ, ਅੱਜ ਆਪਾਂ ਸਾਰਾ ਦਿਨ ਟੀਵੀ ਦੇਖਣਾ ਹੈ। ਤਾਂ ਇੱਕ ਕਿਹਾ ਜਾਂਦਾ ਕਿ ਡਿਜੀਟਲ ਆਈ ਸਟ੍ਰੇਨ, ਉਹ ਕੀ ਹੈ ਤੇ ਕਿੰਨਾ ਕੁ ਖਤਰਨਾਕ ਹੋ ਸਕਦਾ ਹੈ ਜੀ?
ਅੱਜ ਕੱਲ੍ਹ ਇਹ ਬਹੁਤ ਰੁਝਾਨ ਹੋ ਗਿਆ, ਜੋ ਤੁਸੀਂ ਬਿਲਕੁਲ ਦਰੁਸਤ ਕਿਹਾ। ਇਹਨੂੰ ਸ਼ਾਰਟ ਕਰਕੇ ਨਾ ਅਸੀਂ ਕਈ ਵਾਰੀ CVS ਕਹਿ ਦਿੰਦੇ ਹਾਂ, ਕੰਪਿਊਟਰ ਵਿਜ਼ਨ ਸਿੰਡਰੋਮ। ਤੋਂ ਘੰਟਿਆਂ ਬੱਧੀ ਦੇਖਣ ਦੇ ਨਾਲ ਅੱਖ ਦੇ ਵਿੱਚ ਲਾਲੀ ਆਉਣ ਲੱਗ ਜਾਂਦੀ ਹੈ, ਖੁਸ਼ਕੀ ਹੋ ਜਾਂਦੀ ਹੈ, ਸਿਰ ਦਰਦ ਕਰਨ ਲੱਗ ਜਾਂਦਾ ਹੈ। ਉਹਦਾ ਕਾਰਨ ਇਹ ਹੈ ਸਾਡੀ ਅੱਖ ਦੀ ਮੂਹਰਲੀ ਸਤ੍ਹਾ, ਜਿਹਨੂੰ ਅਸੀਂ ਇੰਗਲਿਸ਼ ਵਿੱਚ ਕੋਰਨੀਆ ਕਹਿੰਦੇ ਹਾਂ, ਉਹਦੇ ਉੱਤੇ ਇੱਕ ਟੀਅਰ ਫਿਲਮ ਹੁੰਦੀ ਹੈ, ਹੰਝੂਆਂ ਦੀ ਪਰਤ ਹੁੰਦੀ ਹੈ। ਜਦੋਂ ਅਸੀਂ ਬਲਿੰਕ ਕਰਦੇ ਹਾਂ, ਇੱਦਾਂ ਬਲਿੰਕ ਕਰਤਾ, ਤਾਂ ਹਰ ਵਾਰੀ ਇੱਕ ਬਲਿੰਕ ਜਿਹੜੀ ਹੈ ਹੰਝੂਆਂ ਦਾ ਇੱਕ ਨਵਾਂ ਕੋਟ ਸਾਨੂੰ ਦੇ ਜਾਂਦੀ, ਪਾਣੀ ਦਾ ਕੋਟ ਦੇ ਜਾਂਦੀ ਹੈ। ਜਦੋਂ ਅਸੀਂ ਲਗਾਤਾਰ ਦੇਖਦੇ ਰਹਿੰਦੇ ਘੰਟਿਆਂ ਬੱਧੀ, ਤਾਂ ਉਹ ਹੰਝੂਆਂ ਦੀ ਟੀਅਰ ਫਿਲਮ ਜਿਹੜੀ ਹੈ ਉਹ ਇਵੈਪੋਰੇਟ ਹੋਣ ਲੱਗ ਜਾਂਦੀ, ਉਹ ਬ੍ਰੇਕ ਡਾਊਨ ਕਰ ਜਾਂਦੀ ਹੈ। ਫਿਰ ਅੱਖ ਦੇ ਜਿਹੜਾ ਅੰਦਰਲਾ ਐਪੀਥੀਲੀਅਮ ਹੈ ਉਹ ਸਾਹਮਣੇ ਆ ਜਾਂਦਾ, ਤਾਂ ਸਾਨੂੰ ਅੱਖ ਨੂੰ ਬਿਮਾਰੀਆਂ ਵੀ ਹੋਰ ਆਉਣ ਲੱਗ ਜਾਂਦੀਆਂ, ਜ਼ਖਮ ਹੋਣ ਦਾ ਵੀ ਡਰ ਰਹਿੰਦਾ, ਖੁਸ਼ਕੀ ਵੀ ਹੋ ਜਾਂਦੀ ਹੈ, ਅਲਰਜੀ ਵੀ ਹੋਣ ਲੱਗ ਜਾਂਦੀ ਹੈ।
ਸਿਰ ਦਰਦ ਵੀ ਰਹਿਣ ਲੱਗ ਜਾਂਦਾ, ਸੁਭਾਅ ਵੀ ਚਿੜਚਿੜਾ ਹੋਣ ਲੱਗ ਜਾਂਦਾ। ਔਰ ਇਹਦੇ ਲਈ ਸੌਖਾ ਕੰਮ ਹੈ, ਜਿਨ੍ਹਾਂ ਦੀ ਜੌਬ ਹੀ ਐਸੀ ਹੈ, ਜਿਨ੍ਹਾਂ ਨੂੰ ਇਹ ਕੰਮ ਕਰਨਾ ਹੀ ਪੈਣਾ ਹੈ, ਉਹ ਕੰਮ ਤਾਂ ਕਰਨਗੇ। ਜਿਨ੍ਹਾਂ ਨੂੰ ਕਾਲ ਸੈਂਟਰ ਤੇ ਕੰਮ ਕਰਦੇ ਨੇ, ਕੋਈ ਕੰਪਿਊਟਰ ਤੇ ਕੰਮ ਕਰਦੇ ਨੇ, they have to work. So what they can do is, there is a rule called 20 20 20. ਹਰ 20 ਮਿੰਟ ਬਾਅਦ 20 ਸਕਿੰਟਾਂ ਦਾ ਆਰਾਮ ਜ਼ਰੂਰ ਦਿਓ ਔਰ ਉਸ ਆਰਾਮ ਦੇ ਦੌਰਾਨ ਘੱਟੋ ਘੱਟ 20 ਫੁੱਟ ਦੂਰ ਦੇਖੋ ਜੀ, ਤਾਂ ਕਿ ਤੁਹਾਡੇ ਅੱਖਾਂ ਦੇ ਮਸਲ ਰਿਲੈਕਸ ਕਰ ਜਾਣ, ਤਾਂ ਕਿ ਅੱਖਾਂ ਦੇ ਮਸਲ ਦਾ ਸਪਾਜ਼ਮ ਨਾ ਹੋਵੇ ਔਰ ਤੁਹਾਨੂੰ ਹੈਡੇਕ ਤੇ ਸਟ੍ਰੇਨ ਵਗੈਰਾ ਨਾ ਸ਼ੁਰੂ ਹੋਵੇ। ਸੋ ਬੱਚਿਆਂ ਨੂੰ ਜਿਹੜੀ ਖਾਸ ਕਰਕੇ ਜਿਹੜੀ ਛੋਟੀ ਉਮਰ ਦੇ ਵਿੱਚ, ਅੱਜ ਕੱਲ੍ਹ ਸਾਇੰਸ ਨੇ ਰਿਸਰਚ ਕਰਕੇ ਸਟੈਬਲਿਸ਼ ਕਰ ਦਿੱਤਾ ਹੈ ਕਿ ਜਿਹੜੇ ਬੱਚੇ ਮੋਬਾਈਲ ਜ਼ਿਆਦਾ ਦੇਖਦੇ ਨੇ, ਮੋਬਾਈਲ ਦੇ ਸਿਰਹਾਣੇ ਲੱਗੇ ਰਹਿੰਦੇ ਨੇ, ਉਹਨਾਂ ਦਾ ਮਾਈਨਸ ਦਾ ਨੰਬਰ ਵਧਣ ਦੀ ਰਫ਼ਤਾਰ ਵੀ ਜ਼ਿਆਦਾ ਹੁੰਦੀ ਹੈ। ਔਰ ਜਿਹੜੇ ਬੱਚੇ ਖੇਡਦੇ ਨੇ, ਦੌੜਾਕ ਨੇ, ਧੁੱਪੇ ਫਿਰਦੇ ਨੇ, ਜਿਵੇਂ ਸਾਡੇ ਵੇਲੇ ਬਾਹਰ ਖੇਡਦੇ ਹੁੰਦੇ, ਸਾਡੇ ਵੇਲੇ ਤਾਂ ਇਹ ਗੇਮਸ ਹੀ ਹੈ ਨਹੀਂ ਸੀਗੀਆਂ, ਤਾਂ ਵਿਟਾਮਿਨ ਡੀ ਉਹਨਾਂ ਨੂੰ ਭਰਪੂਰ ਮਿਲਦਾ, ਖਾਂਦੇ ਪੀਂਦੇ ਨੇ, ਉਹਨਾਂ ਦਾ ਜੇ ਨੰਬਰ ਆਉਂਦਾ ਨਹੀਂ, ਜੇ ਆਵੇ ਤਾਂ ਉਸ ਨੰਬਰ ਦੇ ਆਉਣ ਦੇ ਹੋਰ ਵੀ ਬੜੇ ਕਾਰਨ ਨੇ, ਜੇ ਆਵੇ ਵੀ ਤਾਂ ਨੰਬਰ ਦੇ ਵਧਣ ਦੀ ਰਫ਼ਤਾਰ ਬੜੀ ਮੱਧਮ ਹੁੰਦੀ ਹੈ। ਸੋ ਬੱਚਿਆਂ ਨੂੰ ਖਾਸ ਕਰਕੇ ਮੋਬਾਈਲ ਓਨਾ ਹੀ ਦਿਓ ਜਿੰਨਾ ਲਾਜ਼ਮੀ ਹੈ। ਇਸ ਮੇਰੀ ਰਾਏ ਜਿਹੜੀ ਹੈ ਡਾਇਰੈਕਟ ਮਾਪਿਆਂ ਨੂੰ ਹੈ, ਤਾਂ ਕਿ ਆਪਾਂ ਉਹਨਾਂ ਨੂੰ ਨੰਬਰ ਵੱਡੇ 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 ਲੱਗਣ ਤੋਂ ਬਚਾਈਏ। ਕਿਉਂ ਮਾਈਨਸ ਦੇ ਨੰਬਰ ਦੀਆਂ ਆਪਦੀਆਂ ਇੱਕ ਸਮੱਸਿਆਵਾਂ ਨੇ, ਇੱਕ ਨਿੱਕੀ ਜਿਹੀ ਬਿਮਾਰੀ ਹੈ ਇਹ ਵੀ, ਜਿਹੜਾ ਅੱਜ ਕੱਲ੍ਹ ਤਾਂ ਖੈਰ ਅਜੋਕਾ ਹੱਲ ਤਾਂ ਬੜਾ ਅੱਛਾ ਆ ਗਿਆ, ਪਰ ਇਹਨੂੰ ਬਚਾਇਆ ਜਾ ਸਕਦਾ ਹੈ।
ਜੀ ਡਾਕਟਰ ਸਾਹਿਬ, ਇੱਕ ਹੋਰ ਵੀ ਸਵਾਲ ਵੀ ਹੈ ਤੇ ਜਾਂ ਕਹਿ ਸਕਦੇ ਹਾਂ ਕਿ ਮਨ ਦਾ ਇੱਕ ਭਰਮ ਵੀ ਹੋ ਸਕਦਾ ਹੈ, ਉਹ ਤੁਹਾਡੇ ਤੋਂ ਉਹਦਾ ਜਵਾਬ ਸਾਨੂੰ ਵਾਜਬ ਮਿਲ ਜਾਏਗਾ। ਕਹਿੰਦੇ ਕਿ ਜਿਹੜੇ ਲੋਕ ਜ਼ਿਆਦਾ ਮੱਧਮ ਰੌਸ਼ਨੀ ਦੇ ਵਿੱਚ ਰਹਿੰਦੇ ਨੇ ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਕੱਲ੍ਹ ਆਪਣਾ ਲਾਈਫ ਸਟਾਈਲ ਇਹੋ ਜਿਹਾ ਬਣਾ ਲਿਆ ਵੀ ਕੰਧਾਂ ਦੇ ਉੱਤੇ ਕੁਝ ਪੋਸਟਰ ਲਾ ਲਏ ਜਾਂ ਕੁਝ ਰੌਸ਼ਨੀ ਮੱਧਮ ਹੋ ਗਈ, ਕੰਮਕਾਜ ਉਹਨਾਂ ਨੇ ਕਰਨਾ ਹੀ ਕਰਨਾ ਹੈ, ਕੀ ਉਹਦਾ ਵੀ ਕੋਈ ਪ੍ਰਭਾਵ ਅੱਖਾਂ ਦੇ ਉੱਤੇ ਪੈਂਦਾ ਹੈ ਜੀ?
ਦੇਖੋ, ਸਾਇੰਸ ਰਿਸਰਚ ਕਰ ਰਹੀ ਕਿ ਉਹਦਾ ਵੀ ਪ੍ਰਭਾਵ ਪੈਂਦਾ। ਪ੍ਰੋਪਰ ਲਾਈਟਿੰਗ ਦਾ ਹੋਣਾ ਹਰ ਵੇਲੇ ਜ਼ਰੂਰੀ ਹੈ। ਜਦੋਂ ਬਹੁਤ ਜ਼ਿਆਦਾ ਕਲੀਅਰ ਹੀ ਨਹੀਂ ਦਿਸਦਾ, ਸਟ੍ਰੇਨ ਜ਼ਿਆਦਾ ਪੈਂਦਾ, ਸਾਡੇ ਮਸਲਸ ਨੂੰ ਜ਼ਿਆਦਾ ਓਵਰ ਐਕਟ ਕਰਨਾ ਪੈਂਦਾ, ਤਾਂ all these things lead to more eye strain and headache. So ਹਰ ਚੀਜ਼ ਵੈਲ ਲਿਟ ਤਾਂ ਹੋਣੀ ਚਾਹੀਦੀ ਹੈ ਨਾ, ਨਹੀਂ ਤਾਂ ਫਿਰ ਤਕਰੀਬਨ ਅਸੀਂ ਰਾਤ ਦੇ ਮਾਹੌਲ 'ਚ ਰਹਿ ਰਹੇ ਹਾਂ ਹਮੇਸ਼ਾ। That is not normal. ਜੋ ਪੜ੍ਹਨਾ ਲਿਖਣਾ ਤਾਂ ਪ੍ਰੋਪਰ ਚੀਜ਼ ਜਿਹੜੀ ਹੈ ਉਹਦੇ ਤੇ ਲਾਈਟ ਪੈਣੀ ਚਾਹੀਦੀ ਹੈ ਪੜ੍ਹਨ ਵੇਲੇ। ਸਾਡਾ ਕਮਰਾ ਨਾਰਮਲੀ ਲਿਟ ਹੋਣਾ ਚਾਹੀਦਾ। ਅੱਖਾਂ ਨੂੰ ਛੱਡੋ, ਜੇ ਅਸੀਂ ਡਾਰਕ 'ਚ ਰਵਾਂਗੇ ਨਾ, ਸਾਡਾ ਸੁਭਾਅ ਵੀ ਚਿੜਚਿੜਾ ਹੋਣ ਲੱਗ ਜਾਂਦਾ ਹੈ, ਡਿਪਰੈਸ਼ਨ ਦੀ ਨਿਸ਼ਾਨੀ ਵੀ ਬਣ ਜਾਂਦਾ ਹੈ। ਜਿੰਨੀ ਡਿਪਰੈਸ਼ਨ ਧੁੰਦਲਕੇ ਦੇ ਵਿੱਚ ਹੁੰਦੀ ਹੈ, ਰਾਤ ਨੂੰ ਹੁੰਦੀ ਹੈ, ਦਿਨੇ ਉਨੀ ਠੀਕ ਹੋ ਜਾਂਦੀ ਹੈ। ਸੋ ਨੈਚੁਰਲ ਲਾਈਟ ਇਹ ਪਰਮਾਤਮਾ ਦਾ ਦਿੱਤਾ ਵਰਦਾਨ ਹੈ। ਸਾਡੇ ਕਮਰੇ ਵੀ ਵੈਲ ਲਿਟ ਚਾਹੀਦੇ, ਖਿੜਕੀਆਂ ਵੀ ਖੁੱਲ੍ਹੀਆਂ ਚਾਹੀਦੀਆਂ, ਜਿੰਨੀ ਲਾਈਟ ਆਊਗੀ ਓਨਾ ਚੰਗਾ। ਸੋ ਲਾਈਟਾਂ ਦਾ ਤਾਂ ਇਹਦੇ ਤੇ ਇਹ ਤੋਂ ਵੱਧ ਜ਼ੋਰ ਦਿੱਤਾ ਹੀ ਨਹੀਂ ਜਾ ਸਕਦਾ ਕਿ ਲਾਈਟ ਇੰਨੀ ਮਹੱਤਵਪੂਰਨ ਹੈ, ਹੈ ਨਾ।
ਜੀ। ਅੱਛਾ ਡਾਕਟਰ ਸਾਹਿਬ, ਪਿਛਲੇ ਸਮੇਂ ਤੋਂ ਨਾ ਕੁਝ ਕੁ ਨਵੇਂ ਸ਼ਬਦ ਹੋਂਦ ਦੇ ਵਿੱਚ ਆਏ ਨੇ। ਇੱਕ ਪਹਿਲਾਂ ਆਪਾਂ ਸੁਣਦੇ ਹੁੰਦੇ ਸੀ ਫੋਗ, ਕਿ ਧੁੰਦ ਹੋ ਗਈ, ਫਿਰ ਆਪਾਂ ਕਹਿੰਦੇ ਸਮੋਕ, ਧੂੰਆਂ ਹੋ ਗਿਆ ਜੀ। ਹੁਣ ਉਹਨੂੰ ਰਲਾ ਕੇ ਜੇ ਇੱਕ ਸ਼ਬਦ ਬਣ ਗਿਆ ਸਮੋਗ। ਪਰ ਪਿਛਲੇ ਲੰਮੇ ਸਮੇਂ ਤੋਂ ਇਹ ਇੱਕ ਚੁਣੌਤੀ ਬਣਿਆ ਹੋਇਆ ਸਰਕਾਰਾਂ ਵਾਸਤੇ ਕਹਿ ਲਈਏ ਜਾਂ ਪ੍ਰਸ਼ਾਸਨ ਵਾਸਤੇ ਕਹਿ ਲਈਏ, ਆਮ ਲੋਕਾਂ ਵਾਸਤੇ। ਮਤਲਬ ਲੋਕਾਂ ਦਾ ਇਸ ਪ੍ਰਦੂਸ਼ਣ ਦੇ ਵਿੱਚ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਕਹਿੰਦੇ ਨੇ ਕਿ ਇਹਦੇ ਨਾਲ ਸਾਹ ਦੀਆਂ ਜਿਹੜੀਆਂ ਦਿੱਕਤਾਂ ਨੇ, ਪਰੇਸ਼ਾਨੀਆਂ ਨੇ, ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕੀ ਜਿਹੜਾ ਇਹ ਧੁੰਦਲਕਾ ਜਿਹਾ ਹੋ ਜਾਂਦਾ ਹੈ, ਇਹਦਾ ਅੱਖਾਂ ਦੇ ਉੱਤੇ ਪ੍ਰਭਾਵ ਪੈਂਦਾ ਹੈ?
ਬਹੁਤ ਬਹੁਤ ਜਲਨ ਹੋਣ ਲੱਗ ਜਾਂਦੀ ਹੈ, ਬੜੀ ਤਰ੍ਹਾਂ ਦੀਆਂ ਐਲਰਜੀਜ਼ ਆ ਜਾਂਦੀਆਂ, ਕਈ ਕਈ ਜ਼ਖਮਾਂ ਨੂੰ ਥਾਂ ਬਣਦੀ ਹੈਗੀ ਹੈ।
ਜੀ।
ਦੇਖੋ ਸਮੋਗ ਕੀ ਹੈ, ਫੌਗ ਤੇ ਪੋਲੂਸ਼ਨ ਰਲ ਗਈ, ਠੀਕ ਹੈ। ਵਾਤਾਵਰਣ ਦੇ ਵਿੱਚ ਸਾਡਾ ਏਅਰ ਕੁਆਲਿਟੀ ਇੰਡੈਕਸ, ਜਿਹਨੂੰ ਅਸੀਂ AQI ਕਹਿੰਦੇ ਹਾਂ, ਡਾਊਨ ਚਲਾ ਗਿਆ, ਸੌਰੀ ਇੰਨਾ ਜ਼ਿਆਦਾ ਵੱਧ ਗਿਆ, ਪਿਓਰਿਟੀ ਇੰਨੀ ਡਾਊਨ ਚਲੀ ਗਈ ਹੈ, ਤਾਂ ਮੁਸ਼ਕਲਾਂ ਆਉਂਦੀਆਂ। ਔਰ ਇਹ ਇਕੱਲੀ ਅੱਖਾਂ ਨੂੰ ਨਹੀਂ, ਸਾਹ ਨੂੰ ਵੀ, ਚਮੜੀ ਨੂੰ ਵੀ, ਫੇਫੜਿਆਂ ਨੂੰ ਵੀ ਮੁੱਖ ਤੌਰ ਤੇ ਬਿਮਾਰੀਆਂ ਘੇਰਦੀਆਂ। ਮੈਂ ਤਾਂ ਇੱਕ ਦੋ ਵਾਰੀ ਦਿੱਲੀ ਗਿਆ ਇਹਨਾਂ ਦਿਨਾਂ 'ਚ ਪਿੱਛੇ ਜੇ, ਦਿੱਲੀ ਵੜਦੇ ਸਾਰ ਅੱਖਾਂ ਮੱਚਣ ਲੱਗ ਪਈਆਂ। ਅੱਗੇ 15, 20, 25 ਸਾਲ ਪਹਿਲਾਂ ਦਿੱਲੀ ਜਾਂਦੇ ਸੀ, ਕਦੇ ਇੱਦਾਂ ਨਹੀਂ ਸੀ ਮਹਿਸੂਸ ਹੁੰਦਾ। ਐਤਕੀ ਲੱਗਾ ਯਾਰ ਕਦੋਂ ਕੰਮ ਮੁੱਕੇ ਤੇ ਕਦੋਂ ਵਾਪਸ ਚੱਲੀਏ। ਇੰਨਾ ਜ਼ਿਆਦਾ ਪੋਲੂਸ਼ਨ ਦਾ ਇੱਕਦਮ ਜਾਂਦੇ ਸਾਰ ਅਸੀਂ ਮਹਿਸੂਸ ਕੀਤਾ ਕਿ ਇੰਨਾ ਫਰਕ ਹੈ। ਸੋ ਉੱਥੇ ਅੱਖਾਂ ਦੇ ਮਰੀਜ਼ ਵੀ ਜ਼ਿਆਦਾ ਨੇ, ਕਿਸੇ ਦੇ ਐਲਰਜੀ ਹੋ ਰਹੀ ਹੈ, ਕਿਸੇ ਦੇ ਕੰਜਕਟੀਵਾਈਟਸ ਹੋ ਗਿਆ, ਕਿਸੇ ਦੇ ਕੁਛ ਹੋ ਰਿਹਾ। ਸੋ ਜਦੋਂ ਇਹਨਾਂ ਹਾਲਾਤਾਂ ਦੇ ਵਿੱਚ ਜਾਣਾ, ਫਿਰ ਸਾਨੂੰ ਇੱਦਾਂ ਦੇ ਲੋਕਾਂ ਨੂੰ ਜਿਹੜੇ ਸਾਡੇ ਕੋਲ ਆਉਂਦੇ ਰਹੇ ਹੁੰਦੇ, ਆਪਦੇ ਘਰਾਂ ਦੇ ਅੰਦਰ ਤੁਸੀਂ ਜਿਹੜੇ ਏਅਰ ਪਿਊਰੀਫਾਇਰ ਲਾ ਕੇ ਰੱਖੋ। ਪਰ ਬਿਹਤਰ ਇਹ ਹੈ ਕਿ ਅਸੀਂ ਆਪਦੇ ਵਾਤਾਵਰਨ ਨੂੰ ਸੰਭਾਲ ਕੇ ਰੱਖੀਏ। ਵਾਤਾਵਰਨ ਤਾਂ ਸਾਡਾ ਨਾ, ਉਹ ਪਲੈਨਟ ਤਾਂ ਸਾਡਾ, ਅਸੀਂ ਇਹਨੂੰ ਬਚਾ ਕੇ ਰੱਖੀਏ, ਉੱਦਾਂ ਦੇ ਪ੍ਰਬੰਧ ਕਰੀਏ। ਸਰਕਾਰਾਂ ਨੂੰ ਵੀ ਉੱਦਾਂ ਦੇ ਪ੍ਰਬੰਧ ਕਰਨੇ ਚਾਹੀਦੇ ਨੇ ਕਿ ਵਾਤਾਵਰਨ ਸ਼ੁੱਧ ਰਹਿ ਸਕੇ।
ਜੀ। ਤੇ ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਕਿਹਾ ਜਾਂਦਾ ਹੈ ਕਿ ਆਪਾਂ ਫਰੂਟਸ ਵਗੈਰਾ ਖਾਈਏ, ਵੈਜੀਟੇਬਲਸ ਖਾਈਏ, ਤਾਂ ਉਹਦੇ ਨਾਲ ਜਿਹੜੀ ਅੱਖਾਂ ਦੀ ਰੋਸ਼ਨੀ ਉਹ ਸਟੇਬਲ ਰਹਿੰਦੀ ਹੈ। ਇੱਕ ਇਹ ਵੀ ਹੁੰਦਾ ਹੈ ਕਿ ਕਈ ਕਹਿ ਦਿੰਦੇ ਨੇ ਕਿ ਕਿਸੇ ਬੱਚੇ ਦੇ ਜਾਂ ਕਿਸੇ ਵੀ ਬੰਦੇ ਦੇ ਸਪੈਕਸ ਲੱਗ ਗਈ, ਤਾਂ ਉਹਨੂੰ ਕਹਿੰਦੇ ਨੇ ਤੂੰ ਆਹ ਚੀਜ਼ ਖਾਣੀ ਸ਼ੁਰੂ ਕਰ ਦੇ, ਤੂੰ ਗਾਜਰ ਖਾ, ਤੂੰ ਹਰੀਆਂ ਚੀਜ਼ਾਂ ਖਾ, ਉਹਦੇ ਨਾਲ ਤੇਰੀ ਰੋਸ਼ਨੀ ਹੈ ਜਿਹੜੀ ਉਹ ਵਾਪਸ ਬਿਲਕੁਲ ਆ ਜਾਏਗੀ, ਬਿਲਕੁਲ ਜਿਹੜਾ ਵਿਜ਼ਨ ਹੈ ਤੇਰਾ ਕਲੀਅਰ ਹੋਣਾ ਸ਼ੁਰੂ ਹੋ ਜਾਏਗਾ।
ਨਹੀਂ, ਐਸੀ ਕੋਈ ਗੱਲ ਨਹੀਂ, ਐਸੀ ਕੋਈ ਗੱਲ ਨਹੀਂ, Doesn't make any difference.
ਜੀ। ਹੁੰਦਾ ਨਹੀਂ, Okay ਜੀ।
ਇਹ ਮਿਥ ਨੇ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ।
ਮਿਥ ਨੇ, ਜੀ।
ਨੰਬਰ ਤਾਂ ਜਿਹੜਾ ਹੈ, ਕੁਛ ਤਾਂ ਜੋ ਜੈਨੇਟਿਕਸ ਨੇ ਕਿਹਾ ਉਹਦੇ ਮੁਤਾਬਕ ਵਧਣਾ ਹੀ ਵਧਣਾ ਹੈ। 18 ਸਾਲ ਤੱਕ ਆਮ ਤੌਰ ਤੇ ਨੰਬਰ ਰੁਕ ਜਾਂਦਾ ਹੈ।
ਜੀ।
ਤੇ ਜੇ ਤੁਸੀਂ ਕਹੋ ਇੱਕ ਵਿਰਾਸਤੀ ਤੌਰ ਤੇ ਨੰਬਰ ਲੱਗਿਆ ਹੋਇਆ, ਦੂਜਾ ਅਸੀਂ ਕ੍ਰੋਨਿਕ ਮੋਬਾਈਲ ਯੂਜ਼ਰ ਹੈ, ਤਾਂ ਸਮਝ ਲਓ ਬਲਦੀ ਤੇ ਤੇਲ ਪੈ ਗਿਆ।
ਹੋਰ ਵੱਧ ਗਿਆ। ਸੋ ਜਿਹੜਾ ਵਿਰਾਸਤੀ ਨੰਬਰ ਆਉਣਾ ਆਉਣਾ ਹੀ ਹੈ। ਉਹ 18 ਸਾਲ ਤੋਂ ਰੋਕੇ ਗਾਜਰ ਖਾ ਲਓ, ਆਹ ਖਾ ਲਓ, ਕੁਝ ਵੀ ਖਾ ਲਓ, ਨਾ ਖਾ ਲਓ, ਇਹ they are myths. ਅੱਖ ਦੇ ਜਦੋਂ ਅਸੀਂ ਪੌਸ਼ਟਿਕ ਆਹਾਰ ਲੈਂਦੇ ਹਾਂ, ਸਾਡੀ ਸਿਹਤ ਨੂੰ ਕਾਮਯਾਬ ਠੀਕ ਰੱਖਦਾ, ਅੱਖਾਂ ਨੂੰ ਵੀ ਠੀਕ ਰੱਖਦਾ। ਪਰ ਨੰਬਰ ਦਾ ਆਉਣਾ ਕਿਸੇ ਅੱਖ ਦੇ ਪੌਸ਼ਟਿਕ, ਕਿਸੇ ਸਰੀਰ ਦੇ ਪੌਸ਼ਟਿਕ ਆਹਾਰ ਦੀ ਕਮੀ ਕਰਕੇ ਨਹੀਂ ਹੈ ਇਹ ਕਿ ਵਿਟਾਮਿਨ ਏ ਘਟ ਗਿਆ ਤਾਂ ਨੰਬਰ ਲੱਗ ਗਿਆ ਜੀ, ਡੀ ਘਟ ਗਿਆ ਤਾਂ ਨੰਬਰ ਲੱਗ ਗਿਆ। No, it's not like that. Vitamin A ਜਾਂ ਡੀ ਦੇ ਅੱਖ ਤੇ ਹੋਰ ਇਫੈਕਟ ਹੋਣਗੇ। ਨੰਬਰ ਦਾ ਉਤਰਨਾ ਤੇ ਗਾਜਰ ਦਾ ਖਾਣਾ, ਇਹਨਾਂ ਦਾ ਕੋਈ ਸੰਬੰਧ ਨਹੀਂ ਹੈ।
ਜੀ। ਤੇ ਡਾਕਟਰ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਜਿਵੇਂ ਬੜੀ ਭੱਜ ਦੌੜ ਹੈ ਜੀ, ਅਸੀਂ ਕੰਮ ਤੇ ਵੀ ਜਾਣਾ ਹੈ, ਕੰਮ ਤੋਂ ਵਾਪਸ ਵੀ ਆਉਣਾ, ਸਟ੍ਰੈਸ ਵੀ ਹੈ, ਉਹਦੇ ਨਾਲ ਵੀ ਅੱਖਾਂ ਦੇ ਉੱਤੇ ਪ੍ਰਭਾਵ ਪੈ ਰਹੇ ਨੇ, ਤਾਂ ਇਹ ਤੋਂ ਬਚਿਆ ਕਿਵੇਂ ਜਾ ਸਕਦਾ ਹੈ ਜੀ?
ਵੱਖਰੀ ਵੱਖਰੀ ਉਮਰ ਦਾ ਵੱਖਰਾ ਵੱਖਰਾ। ਛੋਟੇ ਬੱਚਿਆਂ ਨੂੰ ਤਾਂ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਮੋਬਾਈਲ ਤੋਂ ਮੈਕਸਿਮਮ ਪਾਸੇ ਰੱਖਿਆ ਜਾਵੇ, ਆਊਟਡੋਰ ਗੇਮਸ ਹੋਣ, ਨਾਰਮਲ ਆਹਾਰ ਖਾਣ। ਜਿੰਨਾ ਵੀ ਫੂਡ ਤੁਹਾਡਾ ਪ੍ਰੋਸੈਸਡ ਹੈ, ਪ੍ਰੋਸੈਸਡ ਫੂਡ ਦੇ ਦੁਸ਼ਪ੍ਰਭਾਵ ਸਰੀਰ ਦੇ ਹਰ ਅੰਗ ਤੇ ਨੇ। ਜਿੰਨਾ ਉਸ ਤੋਂ ਬਚਿਆ ਜਾਵੇ ਓਨਾ ਚੰਗਾ। ਉਸ ਤੋਂ ਵੱਡੀ ਉਮਰ 'ਚ ਰਿਪੀਟਡਲੀ ਅੱਖਾਂ ਚੈੱਕ ਕਰਾਓ, ਠੀਕ ਹੈ, ਔਰ ਇਦਾਂ ਦੇ ਕੰਮ ਨਾ ਕਰੋ ਕਿ ਤੁਹਾਡੇ ਅੱਖਾਂ ਨੂੰ ਇੰਜਰੀ ਹੋਵੇ। ਇੰਜਰੀ ਦਾ ਬੜਾ ਵੱਡਾ ਕਾਰਨ ਹੈ ਨਿਗਾਹ ਦੇ ਜਾਣ ਦੀ ਜਾਂ ਨਿਗਾਹ ਦੇ ਘਟਣ ਦੀਆਂ। ਸਾਡੇ ਤਿਉਹਾਰ ਨੇ, ਤਿਉਹਾਰਾਂ ਦੇ ਵਿੱਚ ਸਾਨੂੰ, ਚਾਹੇ ਦੀਵਾਲੀ ਦਾ ਤਿਉਹਾਰ ਹੈ, ਚਾਹੇ ਹੋਲੀ ਦਾ ਤਿਉਹਾਰ ਹੈ, ਕਦੇ ਲੋਕ ਰੰਗ ਪੈ ਜਾਂਦੇ ਤੇ ਜ਼ਖਮ ਲੈ ਕੇ ਆਉਂਦੇ ਨੇ, ਪਟਾਕੇ ਲੱਗਦੇ ਨੇ ਤਾਂ ਅੱਖਾਂ ਗੁਆ ਕੇ ਆਉਂਦੇ ਨੇ ਸਾਡੇ ਕੋਲੇ। ਸੋ ਇਹ ਚੀਜ਼ਾਂ ਪ੍ਰੀਵੈਂਟੇਬਲ ਨੇ। ਦੂਸਰਾ, ਜੇ ਅਸੀਂ ਟਾਈਮਲੀ ਐਗਜ਼ਾਮੀਨੇਸ਼ਨ ਕਰਾਉਣੇ ਆ ਨਾ, ਤਾਂ 90% ਬਿਮਾਰੀਆਂ ਹੱਲ ਹੋ ਜਾਂਦੀਆਂ।
ਜੀ ਬਿਲਕੁਲ ਜੀ, ਕਿਉਂਕਿ ਅੱਖਾਂ ਦੀ ਸੰਭਾਲ ਬਹੁਤ ਜ਼ਰੂਰੀ ਹੈ ਤੇ ਜੋ ਸਵਾਲਾਂ ਦੇ ਜਵਾਬ ਡਾਕਟਰ ਸਾਹਿਬ ਨੇ ਤੁਹਾਨੂੰ ਦਿੱਤੇ ਨੇ, ਉਹਨਾਂ ਨੂੰ ਤੁਹਾਨੂੰ ਸਮਝਣਾ ਵੀ ਪਵੇਗਾ ਕਿ ਅਸੀਂ ਆਪਣੀਆਂ ਅੱਖਾਂ ਨੂੰ ਕਿਵੇਂ ਸਿਹਤਮੰਦ ਰੱਖਣਾ। ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਅਗਲੇ ਐਪੀਸੋਡ ਦੇ ਵਿੱਚ ਦਰਸ਼ਕੋ ਨਵੇਂ ਵਿਸ਼ੇ ਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।